ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਇਹ ਦੁਪਹਿਰ ਦਾ ਟਾਈਮ ਸੀ, ਕੱਪੜੇ ਲਾਹੇ ਸੀਗੇ ਤੇ ਅੰਦਰ ਸੁੱਟਨੇ ਆ। ਕੱਪੜੇ ਵੀ ਨਾ ਹਵਾ ਬਹੁਤ ਜ਼ਿਆਦਾ ਚੱਲਦੀ ਏ ਤੇ ਦੁਪਹਿਰ ਤੱਕ ਤੇ ਬਹੁਤ ਹੀ ਜ਼ਿਆਦਾ ਹੋ ਜਾਂਦੀ ਏ। ਹਾਲੇ ਜਦੋਂ ਆਪਾਂ ਉਹਨਾਂ ਤੇ ਚਟਕਣੀਆਂ ਵੀ ਲਾ ਦਿੰਦੇ ਹਾਂ, ਪਰ ਫਿਰ ਵੀ ਉੱਡ ਉੱਡ ਕੇ ਡਿੱਗ ਹੀ ਜਾਂਦੇ ਨੇ। ਕੁਛ ਉੱਤੇ ਵੀ ਨਾ ਲਾਂ ਤੇ ਫਿਰ ਬਹੁਤ ਜ਼ਿਆਦਾ ਕੱਪੜੇ ਉੱਡਦੇ ਨੇ। ਤੇ ਇੱਧਰ ਆਪਾਂ ਬਣਾਉਣ ਲੱਗੇ ਸੀ ਕੜ੍ਹੀ ਤੇ ਦਹੀਂ ਮੈਂ ਸਵੇਰੇ ਹੀ ਜਮਾਇਆ ਸੀਗਾ, ਬਹੁਤ ਸੋਹਣਾ ਜੰਮ ਗਿਆ ਸੀ। ਜੱਗ 'ਚ ਗਰਮ ਕੀਤਾ, ਜੱਗ 'ਚ ਹੀ ਪਿਆ ਸੀ, ਉਹਦੇ 'ਚ ਹੀ ਮੈਂ ਜਾਗ ਲਾ ਤਾ। ਲੱਸੀ ਥੋੜ੍ਹੀ ਸੀ ਨਾ, ਤੇ ਇਸ ਲਈ ਇਹਦੇ 'ਚ ਹੀ ਬਣਾ ਤਾ। ਤੇ ਇਹ ਕੜ੍ਹੀ ਤਾਂ ਬਣਾਉਣ ਲੱਗੀ ਹਾਂ, ਕੱਲ੍ਹ ਆਪਾਂ ਬਰਥਡੇ ਕਰਕੇ ਪਕੌੜੇ ਬਣਾਏ ਸੀ, ਕੁਛ ਪਕੌੜੇ ਪਏ ਸੀਗੇ। ਤੇ ਕੰਮ ਕੋਈ ਨਾ ਕੋਈ ਕਰੋ ਨਾ ਤੇ ਨਾਲ ਖਿਲਾਰਾ ਵਿੱਚ ਬਹੁਤ ਜ਼ਿਆਦਾ ਪੈ ਜਾਂਦਾ। ਪਰ ਚਲੋ ਨਾਲ ਦੀ ਨਾਲ ਹੀ ਸਮੇਟ ਲੈਂਦੇ ਹਾਂ। ਹਾਂਜੀ, ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਜੇ। ਤੇ ਉੱਤੇ ਨਾ ਆਪਾਂ ਇੱਕ ਵਾਰੀ ਸਕਰੱਬ ਮਾਰਤਾ ਸੀ ਸਾਬਣ ਵਾਲਾ, ਫਿਰ ਨਾਲ ਦੀ ਨਾਲ ਸਾਫ਼ ਹੋ ਜਾਂਦਾ, ਥਿੰਦਾ ਜਿਹਾ ਨਹੀਂ ਰਹਿੰਦਾ ਹੈਗਾ। ਕਿਉਂਕਿ ਹੁਣ ਸਰਦੀ ਹੈ, ਲੱਸੀ ਵਗੈਰਾ ਦੁੱਧ ਤੇ ਮਾੜਾ ਮੋਟਾ ਵੀ ਸਲੇਬ ਤੇ ਡਿੱਗ ਜੇ ਤੇ ਬਹੁਤ ਛੇਤੀ ਜੰਮ ਜੇ ਜਾਂਦਾ, ਥਿੰਦਾ ਥਿੰਦਾ ਲੱਗਦਾ। ਤੇ ਵੇਸਣ ਆਪਾਂ 1.5 ਕੌਲੀ ਪਾਵਾਂਗੇ, ਛਾਣ ਕੇ ਪਹਿਲਾਂ ਹੀ ਪਾਇਆ ਹੋਇਆ ਡੱਬੇ ਵਿੱਚ, ਕਿਉਂਕਿ ਕੜ੍ਹੀ ਆਪਾਂ ਵਾਹਵਾ ਸਾਰੀ ਬਣਾਉਣੀ ਹੈ, ਕੜਾਹੀ ਭਰ ਕੇ। ਚੌਲਾਂ ਨਾਲ ਲੱਗ ਜਾਂਦੀ ਹੈ ਜ਼ਿਆਦਾ ਕਰਕੇ ਸਾਡੇ ਘਰ। ਚੌਲ ਤੇ ਤਕਰੀਬਨ ਰੂਟੀਨ 'ਚ ਹੀ ਬਣਦੇ ਨੇ, ਨਮਕੀਨੇ ਬਣ ਜਾਣ, ਖਿਚੜੀ ਬਣ ਜੇ ਜਾਂ ਸਿੰਪਲ ਚੌਲ ਬਣ ਜਾਣ। ਤੇ ਧਨੀਆ ਇਹ ਨਾ ਮੁੱਲ ਦਾ ਸੀਗਾ, ਬਹੁਤ ਔਖਾ ਚੀਰਿਆ ਗਿਆ, ਡੰਡਲ ਜਿਹੇ ਬਹੁਤ ਸਖਤ ਸੀਗੇ ਇਹਦੇ। ਵੈਸੇ ਤੇ ਸੁੱਕੀ ਸਬਜ਼ੀ ਬਣਾਉਣੀ ਸੀ ਪਹਿਲਾਂ, ਪਰ ਪਕੌੜਿਆਂ ਕਰਕੇ ਐਂ ਹੋ ਗਿਆ ਕਿ ਚਲੋ ਕੜ੍ਹੀ ਬਣਾ ਲੈਂਦੇ ਹਾਂ। ਵੀਡੀਓ ਨੂੰ ਨਾ ਪੂਰਾ ਵਾਚ ਕਰਿਆ ਕਰੋ। ਅੱਗੇ ਹੀ ਨਾ ਮਤਲਬ ਨਾ ਪਾਉਣ ਦੀ ਵਜ੍ਹਾ ਤੋਂ ਵਾਚ ਟਾਈਮ ਬਹੁਤ ਘੱਟ ਏ, ਪੂਰਾ ਹੀ ਨਹੀਂ ਹੁੰਦਾ ਹੈਗਾ, ਕਿਉਂਕਿ ਵੀਡੀਓ ਹੀ ਨਹੀਂ ਨਾ ਪੂਰੀ ਪਾਈ ਜਾਂਦੀ ਹੈਗੀ। ਜਦੋਂ ਪਾਈ ਦੀ ਉਦੋਂ ਇਹੀ ਸੋਚੀਦਾ ਕਿ ਹੁਣ ਨਾ ਰੂਟੀਨ 'ਚ ਹੀ ਰੱਖਾਂਗੇ, ਫਿਰ ਵਿੱਚ ਕੋਈ ਨਾ ਕੋਈ ਇਹੋ ਜਿਹੀ ਪ੍ਰੋਬਲਮ ਪੈ ਜਾਂਦੀ ਕਿ ਪਾਈਆਂ ਨਹੀਂ ਜਾਂਦੀਆਂ ਹੈਗੀਆਂ। ਤੇ ਨਾਲ ਹੀ ਆਪਾਂ ਦੋ ਟਮਾਟਰ ਪਏ ਸੀਗੇ, ਚੀਰ ਲੈਂਦੇ ਹਾਂ। ਕੜ੍ਹੀ ਨਾ ਖੱਟੀ ਖੱਟੀ ਸਵਾਦ ਲੱਗਦੀ ਹੈ ਤੇ ਟਮਾਟਰ ਦਾ ਵੀ ਫਿਰ ਖਟਾਸ ਜਿਹੀ ਆਉਂਦੀ ਹੈ। ਪਕੌੜੇ ਥੋੜ੍ਹੇ ਹੀ ਸੀਗੇ, ਜਿਵੇਂ ਰਹਿ ਜਾਂਦੇ ਨੇ ਉੱਤੋਂ ਖਾਧੇ ਜਾਂਦੇ ਨੇ, ਥੱਲੇ ਬੂਰਾ ਜਿਹਾ ਹੀ ਬਸ ਉਹ ਹੀ ਸੀਗੇ।
ਤੇਲ ਗਰਮ ਹੋ ਗਿਆ ਸੀ, ਜੀਰਾ ਪਾ ਲਿਆ ਤੇ ਮੇਥੀ ਦਾਣਾ। ਕੜ੍ਹੀ 'ਚ ਨਾ ਤਕਰੀਬਨ ਮੈਂ ਤੇ ਮੇਥੀ ਦਾਣਾ ਜ਼ਰੂਰ ਹੀ ਪਾਉਣਾ ਹੁੰਦਾ ਵਾਈ ਬਾਦੀ ਕਰਕੇ। ਘੱਟ ਤੇ ਕਰਕੇ ਫਿਰ ਐਨ ਵਧੀਆ ਰਿੰਨ੍ਹ ਲਓ ਨਾ, ਜੀਰੇ ਦੀ ਵਾਸ਼ਨਾ ਵੀ ਬਹੁਤ ਵਧੀਆ ਆਉਂਦੀ ਤੇ ਮੇਥੀ ਦਾਣੇ ਦੀ ਵੀ। ਤੇ ਉਸ ਤੋਂ ਮਗਰੋਂ ਆਪਾਂ ਪਿਆਜ਼ ਤੇ ਆਲੂ ਚੀਰੇ ਸੀਗੇ, ਇਹਨੂੰ ਪਾ ਕੇ ਆਪਾਂ ਭੁੰਨ ਲੈਂਦੇ ਹਾਂ। ਇੱਕ ਕੰਮ ਕਰਦੇ ਨਾ ਰਸੋਈ 'ਚ ਕਿੰਨੇ ਹੀ ਕੰਮ ਹੋ ਜਾਂਦੇ ਨੇ, ਇੱਕ ਕੰਮ ਨੂੰ ਕਈ ਵਾਰ ਛੱਡਣਾ ਪੈਂਦਾ। ਤੇ ਮਸਾਲੇ ਆਪਾਂ ਪਾ ਲਏ ਸੀਗੇ ਉਹੀ ਰੂਟੀਨ ਦੇ ਹੀ। ਤੇ ਆਲੂ ਪਿਆਜ਼ ਆਪਣੇ ਥੋੜ੍ਹੇ ਜਿਹੇ ਭੁੱਜ ਗਏ ਸੀਗੇ, ਵਿੱਚ ਆਪਾਂ ਪਾ ਲੈਂਦੇ ਹਾਂ ਟਮਾਟਰ। ਟਮਾਟਰ ਜ਼ਿਆਦਾ ਭੁੰਨਣ ਦਾ ਨਹੀਂ ਫਾਇਦਾ ਹੁੰਦਾ, ਥੋੜ੍ਹਾ ਜਿਹਾ ਹੀ ਭੁੰਨਿਆ ਸਹੀ ਰਹਿੰਦਾ। ਨਾਲ ਹੀ ਆਪਾਂ ਗੈਸ ਨੂੰ ਸਾਫ਼ ਕਰ ਲੈਂਦੇ ਹਾਂ, ਕਿਉਂਕਿ ਪਿਆਜ਼ ਨਾ ਅੱਜ ਮਤਲਬ ਨਾਲ ਦੀ ਨਾਲ ਧੋ ਕੇ ਪਾਏ ਨੇ ਤੇ ਕਈ ਵਾਰ ਇਹ ਹੁੰਦਾ ਤੇਲ ਜ਼ਿਆਦਾ ਗਰਮ ਹੋ ਜਾਏ ਤੇ ਥੋੜ੍ਹੀਆਂ ਛਿੱਟਾਂ ਬਾਹਰ ਗੈਸ 'ਤੇ ਪੈ ਜਾਂਦੀਆਂ ਨੇ, ਫਿਰ ਨਾਲ ਦੀ ਨਾਲ ਹੀ ਪੂੰਝ ਲੈਂਦੇ ਹਾਂ। ਤੇ ਮਸਾਲਾ ਆਪਣਾ ਬਹੁਤ ਸੋਹਣਾ ਭੁੱਜ ਗਿਆ ਸੀਗਾ। ਇਹਨੂੰ ਤੇਲ ਜਿਹਾ ਛੱਡ ਦੇ ਨਾ, ਜਦੋਂ ਕੋਈ ਵੀ ਚੀਜ਼ ਬਣਾਉਣੀ ਹੋਵੇ ਫੇਰ ਹੀ ਆਪਾਂ ਬਣਾਈਏ, ਭਾਵੇਂ ਸੁੱਕੀ ਸਬਜ਼ੀ ਭਾਵੇਂ ਤਰੀ ਵਾਲੀ, ਤੇ ਫਿਰ ਸਬਜ਼ੀ ਦੀ ਵਾਸ਼ਨਾ ਅਲੱਗ ਜਿਹੀ ਹੁੰਦੀ ਹੈ, ਕਿਉਂਕਿ ਮਸਾਲੇ ਵੀ ਫਿਰ ਨਾਲ ਦੀ ਨਾਲ ਥੋੜ੍ਹੇ ਥੋੜ੍ਹੇ ਭੁੱਜ ਜਾਂਦੇ ਨੇ। ਤੇ ਇਹਨੂੰ ਵੇਖ ਕੇ ਰਵਿੰਦਰ ਕੋਲ ਖੜ੍ਹੀ ਸੀ, ਉਹਦਾ ਦਿਲ ਕਰ ਪਿਆ ਕਿ ਮੇਰੇ ਵਾਸਤੇ ਨਾ ਮਸਾਲਾ ਹੀ ਕੱਢ ਦਿਓ, ਮੈਂ ਪਹਿਲਾਂ ਮਸਾਲੇ ਨਾਲ ਰੋਟੀ ਖਾ ਲੈਂਦੀ ਹਾਂ। ਉਸ ਤੋਂ ਮਗਰੋਂ ਆਪਾਂ ਜਿਹੜਾ ਘੋਲਿਆ ਸੀਗਾ ਵੇਸਣ, ਦਹੀਂ, ਲੱਸੀ, ਉਹ ਆਪਾਂ ਪਾ ਦਿੰਨੇ ਆ। ਪਕੌੜੇ ਤੇ ਨਾ ਆਪਾਂ ਲਾਸਟ ਜੇ 'ਚ ਪਾਵਾਂਗੇ ਇੱਕ ਹੀ ਉਬਾਲ ਆਉਣ 'ਚ, ਨਹੀਂ ਤੇ ਫਿਰ ਵਿੱਚ ਜ਼ਿਆਦਾ ਹੀ ਸ਼ੀਰਾ ਜਿਹਾ ਬਣ ਜਾਂਦੇ ਨੇ। ਲਓ ਜੀ, ਤਕਰੀਬਨ ਤਿਆਰ ਹੈ। ਬਸ 5 ਕੁ ਮਿੰਟ ਹੋਰ ਰੱਖਾਂਗੇ ਤੇ ਪਕੌੜੇ ਪਾ ਦਿੰਨੇ ਆ। ਪਾ ਕੇ ਤੇ ਢੱਕ ਕੇ 5 ਕੁ ਮਿੰਟਾਂ ਨੂੰ ਆਪਾਂ ਬੰਦ ਕਰ ਦਾਂਗੇ। ਐਵੇਂ ਬਣੇ ਹੋਏ ਸੀਗੇ। ਅਸੀਂ ਵੈਸੇ ਕਦੀ ਸਪੈਸ਼ਲ ਪਕੌੜਿਆਂ ਵਾਲੀ ਕੜ੍ਹੀ ਨਹੀਂ ਬਣਾਈ ਹੈਗੀ, ਸਿੰਪਲ ਹੀ ਬਣਾਈ ਦੀ ਜ਼ਿਆਦਾ ਕਰਕੇ।